ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਮੇਰੇ ਚੈਨਲ Aman Vicky Vlogs ਤੇ। ਤੇ ਇਹ ਆਪਣਾ ਚੀਮੇ ਦੁਕਾਨ ਹੈਗੀ, ਜਿੱਥੇ ਆਪਾਂ ਤਹਿਸੀਲ ਵਰਕ ਕਰਦੇ ਹਾਂ। ਆਪਣਾ ਜਿਵੇਂ ਰਜਿਸਟਰੀਆਂ ਲਿਖਦੇ ਨੇ ਜ਼ਮੀਨਾਂ ਦੀਆਂ। ਤੇ ਚੀਮੇ ਪਹਿਲਾਂ ਅਸੀਂ ਬਹਿੰਦੇ ਸੀ ਮੰਡੀ ਦੇ ਵਿੱਚ, ਉੱਥੇ ਕਿਰਾਏ 'ਤੇ ਦੁਕਾਨਾਂ ਲੈਤੀਆਂ ਸੀ, ਵੈਸੇ ਉਰੇ ਵੀ ਕਿਰਾਏ 'ਤੇ ਲੈਤੀ ਆ। ਤੇ ਹੁਣ ਆਪਣਾ ਚੀਮਾ ਨਾਇਬ ਆਹ ਸਬ ਤਹਿਸੀਲ ਆ, ਛੋਟੀ ਤਹਿਸੀਲ ਆ। ਇੱਥੇ ਸਰਕਾਰ ਵੱਲੋਂ ਤਹਿਸੀਲ ਦੀ ਬਿਲਡਿੰਗ ਬਣਾਈ ਗਈ ਆ, ਬਹੁਤ ਸੋਹਣੀ ਬਿਲਡਿੰਗ ਬਣੀ ਆ। ਤੇ ਇੱਥੇ ਪਟਵਾਰੀ ਵੀ ਇੱਥੇ ਬਹਿੰਦੇ ਨੇ, ਤੇ ਸੁਵਿਧਾ ਸੈਂਟਰ ਵੀ ਇੱਥੇ ਬਣਾ ਤਾ, ਫਰਦਾਂ ਵੀ ਇੱਥੇ ਨਿਕਲਦੀਆਂ ਨੇ। ਐਂ ਲਾ ਲਓ ਵੀ ਸਾਰਾ ਕੁਝ ਇੱਕ ਜਗ੍ਹਾ 'ਤੇ ਇਕੱਠਾ ਕਰਤਾ। ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਤੁਹਾਨੂੰ ਦਿਖਾਉਣਾ ਤਹਿਸੀਲ ਦੀ ਬਿਲਡਿੰਗ ਆ, ਬਹੁਤ ਵਧੀਆ ਬਣਾਈ ਆ। ਤੇ ਜਿਹੜੇ ਭੈਣ ਭਰਾਵਾਂ ਨੇ ਆਪਣੇ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰ ਦਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰ ਦਿਓ। ਅੱਜ ਆਪਣਾ ਇਹ ਦੂਜਾ ਵਲੌਗ ਹੀ ਆ, ਅੱਗੇ ਵਧੀਆ ਤੋਂ ਵਧੀਆ ਵਲੌਗ ਪਾਇਆ ਕਰਾਂਗੇ। ਤੇ ਮੈਂ ਤੁਹਾਨੂੰ ਬਾਹਰੋਂ ਦਿਖਾ ਦਿੰਦਾ। ਆਹ ਦੇਖੋ ਜੀ, ਇਹ ਆਪਣੀ ਦੁਕਾਨ ਹੈਗੀ, ਵਧੀਆ ਫਰਸ਼ ਫੁਰਸ਼ ਲੱਗਿਆ ਹੋਇਆ। ਵੈਸੇ ਇਹ ਪ੍ਰਾਈਵੇਟ ਦੁਕਾਨਾਂ ਨੇ। ਇਹ ਬੈਕ ਸਾਈਡ ਇਹਦੇ ਹੋਟਲ ਆ, ਢਾਬਾ ਸਾਈਡ ਅਮਨ ਢਾਬਾ, ਉਹਨਾਂ ਦੀ ਬੈਕ ਸਾਈਡ ਦੁਕਾਨਾਂ ਨੇ, ਉਹਨਾਂ ਤੋਂ ਕਿਰਾਏ 'ਤੇ ਲੈਤੀਆਂ ਨੇ। ਤੇ ਆਹ ਬਰਾਂਡਾ ਆ ਗਿਆ, ਉਹ ਸਾਹਮਣੇ ਤਹਿਸੀਲ ਬਣੀ ਹੋਈ ਆ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਬਹੁਤ ਵਧੀਆ ਬਣੀ ਹੋਈ ਆ। ਤੇ ਆਹ ਆਪਣਾ ਢਾਬੇ ਦੀ ਬੈਕ ਸਾਈਡ ਹੈਗੀ, ਇਹਦੇ ਵਿੱਚ ਦੀ ਜਾ ਕੇ ਢਾਬਾ ਆ ਜਾਂਦਾ। ਹੁਣ ਤਾਂ ਹੋਟਲ ਟਾਈਪ ਹੀ ਬਣਿਆ ਪਿਆ। ਤੇ ਚਾਹ ਚੂਹ ਉੱਥੇ ਪੀ ਆਉਂਦੇ ਨੇ ਆਪਾਂ ਜਾ ਕੇ। ਤੇ ਆਹ ਤਹਿਸੀਲ ਆ ਗਈ, ਉਹ ਆਪਣਾ ਮੋਟਰਸਾਈਕਲ ਖੜਾ, ਬਹੁਤ ਵਧੀਆ ਬਣਾਈ ਆ। ਆਹ ਦੇਖੋ ਸਬ ਤਹਿਸੀਲ ਚੀਮਾ। ਤੇ ਲੈਫਟ ਸਾਈਡ ਆਹ ਜਿਹੜੀ ਜਗ੍ਹਾ ਬਣੀ ਹੋਈ, ਇਹਦੀ ਪਰਲੀ ਸਾਈਡ ਬਣਿਆ ਹੋਇਆ ਆਪਣਾ ਸਭ ਆਹ ਸੁਵਿਧਾ ਸੈਂਟਰ। ਤੇ ਪਟਵਾਰੀ ਵੀ ਉੱਤੇ ਬਹਿੰਦੇ ਨੇ, ਫਰਦ ਕੇਂਦਰ ਵੀ ਅੰਦਰ ਹੀ ਆ। ਤੇ ਆਹ ਗਰਾਊਂਡ ਆ ਗਿਆ, ਇੱਥੇ ਜਦੋਂ ਰਜਿਸਟਰੀਆਂ ਹੁੰਦੀਆਂ ਨੇ ਨਾ, ਗੱਡੀਆਂ ਖੜ੍ਹਦੀਆਂ ਨੇ। ਤੇ ਆਪਾਂ ਆਪਦੀ ਬਾਈਕ ਖੜੀ ਕਰ ਰੱਖੀ ਆ। ਤੇ ਇੱਧਰ ਪਾਣੀ ਦੀ ਨਿਕਾਸੀ ਲਈ ਬਣਾਇਆ ਹੋਇਆ, ਜਿੱਥੇ ਲਾਲ ਤੁਹਾਨੂੰ ਬਲੈਕ ਜਿਹਾ ਦਿਖ ਰਿਹਾ ਨਾ, ਉੱਤੇ ਲੋਹੇ ਦਾ ਜਾਲ ਲੱਗਿਆ ਹੋਇਆ, ਵੀ ਜਿਵੇਂ ਹੁਣ ਮੀਂਹ ਦਾ ਪਾਣੀ ਪਿਆ ਕਰੂਗਾ, ਉਹ ਇਹਦੇ ਵਿੱਚ ਡਿੱਗਿਆ ਕਰੂ ਆ ਕੇ। ਤੇ ਉਹ ਅੱਗੇ ਆ ਗਈ ਆਪਣੀ ਸੁਨਾਮ ਮਾਨਸਾ ਰੋਡ। ਸੱਜੇ ਪਾਸੇ ਨੂੰ ਮੁੜ ਕੇ ਫਿਰ ਆਪਾਂ ਪਿੰਡ ਨੂੰ ਜਾਂਦੇ ਹੁੰਦੇ ਹਾਂ। ਤੇ ਬਹੁਤ ਵਧੀਆ ਤਹਿਸੀਲ ਬਣ ਗਈ। ਤੇ ਤੁਸੀਂ ਕਮੈਂਟ ਕਰਕੇ ਦੱਸੋ ਵੀ ਵਧੀਆ ਤਹਿਸੀਲ ਆ, ਤੇ ਤੁਹਾਡੇ ਕਿੱਦਾਂ ਦੀਆਂ ਬਣੀਆਂ ਹੋਈਆਂ ਨੇ ਤਹਿਸੀਲਾਂ। ਤੇ ਆ ਇੱਧਰ ਖਾਲੀ ਜਗ੍ਹਾ ਆ ਗਈ, ਇੱਥੇ ਕਹਿੰਦੇ ਨੇ ਵੀ ਸੜਕ ਬਣੂਗੀ, ਤੇ ਹਜੇ ਭਰਤ ਪਾਉਣ ਵਾਲੀ ਰਹਿੰਦੀ ਆ। ਦੁਕਾਨ ਵਾਲੇ ਨੂੰ ਅਸੀਂ ਕਿਹਾ ਵੀ ਭਾਈ ਭਰਤ ਪਵਾ ਕੇ ਦੇ। ਤੇ ਸਾਹਮਣੇ ਜਿਹੜਾ ਉਹ ਤੁਹਾਨੂੰ ਮੋਗਾ ਹੀ ਦੀਂਦਾ, ਉਹਦੇ ਪਰਲੀ ਸਾਈਡ ਹੈਗੀ ਆ ਸੜਕ। ਇੱਧਰੋਂ ਪਿੰਡ ਤੋਂ ਗੁਰਦੁਆਰੇ ਦੇ ਸਾਹਮਣੇ ਦੀ ਜਿਹੜਾ ਸੂਆ ਆਉਂਦਾ ਨਾ, ਸੂਏ ਦੇ ਕੋਲ ਦੀ ਸੜਕ ਆਉਂਦੀ ਆ, ਉਹ ਸੜਕ ਆ ਉਹ। ਵੈਸੇ ਆਹ ਜਿਹੜਾ ਮੂੰਗਾ ਬਣਾਇਆ ਇਹ ਰਾਹਦਾਰੀ ਆ, ਕਹਿੰਦੇ ਨੇ ਵੀ ਇਹ ਕੰਧ ਜਿਹੀ ਢਾਹ ਕੇ ਉਰੋਂ ਰਾਹਦਾਰੀ ਛੱਡਣਗੇ, ਫਿਰ ਐਂ ਜਿਹੜੇ ਇੱਧਰੋਂ ਪਿੰਡੋਂ ਆਉਂਦੇ ਨੇ ਉਹਨਾਂ ਨੂੰ ਆਉਣਾ ਸੌਖਾ ਹੋ ਜਾਊਗਾ। ਅੱਡੇ ਕਨੀ ਜਾਣ ਦੀ ਲੋੜ ਨਹੀਂ ਪਿਆ ਕਰੂ, ਸਿੱਧਾ ਇੱਧਰ ਦੀ ਆ ਜਾਇਆ ਕਰਨਗੇ। ਅਤੇ ਆਹ ਜਿਹੜੀ ਜਗ੍ਹਾ ਨਾ ਕੱਚੀ, ਇੱਥੇ ਵੀ ਕਹਿੰਦੇ ਨੇ ਵੀ ਸੜਕ ਬਣੂਗੀ ਅਤੇ ਇਹ ਸੜਕ ਅੱਗੇ ਜਾ ਕੇ ਸੂਏ ਦੇ ਨਾਲ ਨਾਲ ਜਾਂਦੀ, ਅੱਗੇ ਜਾ ਕੇ ਸੜਕ ਆ ਉਹਦੇ ਨਾਲ ਜਾ ਕੇ ਮਿਲ ਜੂਗੀ। ਵੈਸੇ ਬਹੁਤ ਵਧੀਆ ਹੋ ਜੂਗਾ ਨਾ ਉਰੇ ਸੜਕ ਬਣ ਗਈ। ਇਹ ਸੜਕ ਆਪਣਾ ਉਰੋਂ ਐਂ ਲੈਫਟ ਐਂ ਜਾਂਦੀ ਜਾਂਦੀ ਉੱਧਰ ਉਹ ਸੁਨਾਮ ਰੋਡ ਨਾਲ ਮਿਲ ਜੂਗੀ। ਚਲੋ ਮੈਂ ਤੁਹਾਨੂੰ ਉਹ ਦਿਖਾਉਣਾ ਢਾਬਾ ਕਮ ਹੋਟਲ, ਹੋਟਲ ਕਮ ਢਾਬਾ। ਆਹ ਬਾਥਰੂਮ ਆ ਗਏ ਅਤੇ ਇੱਧਰ ਦੀ ਆਪਾਂ ਜਾਂਦੇ ਹਾਂ। ਉਹ ਦੇਖੋ, ਉਹ ਸਾਹਮਣੇ ਆ ਗਿਆ। ਇਹ ਆ ਗਿਆ ਆਪਣਾ ਹੋਟਲ ਕਮ ਢਾਬਾ, ਢਾਬਾ ਕਮ ਹੋਟਲ। ਤੇ ਆਹ ਆ ਗਿਆ ਆਪਣਾ ਸੁਨਾਮ ਰੋਡ, ਸਾਹਮਣੇ ਵੀ ਢਾਬਾ। ਉਹ ਮੈਂ ਇੱਧਰ ਹੀ ਦਿਖਾ ਰਿਹਾ ਸੀਗਾ ਪਹਿਲਾਂ, ਜਿਹੜਾ ਤੁਹਾਨੂੰ ਦਿਖਾਇਆ ਸੀਗਾ। ਤੇ ਹੁਣ ਆਪਾਂ ਚਾਹ ਪੀਂਦੇ ਹਾਂ। ਆਪਾਂ ਫੜ ਲਏ ਤੇ ਹੁਣ ਚੱਲਦੇ ਹਾਂ ਆਪਾਂ ਦੁਬਾਰੇ ਦੁਕਾਨ ਤੇ। ਵੈਸੇ ਵਧੀਆ ਰਾਹਦਾਰੀ ਆ। ਤੇ ਆ ਗਏ ਆਪਾਂ ਦੁਬਾਰੇ ਆਪਦੀ ਦੁਕਾਨ ਤੇ। ਜਿਹੜੀ ਆ ਸ਼ਟਰ ਬੰਦ ਪਿਆ ਨਾ, ਇਹ ਫੋਟੋ ਸਟੇਟ ਆ, ਇਹ ਚਲੇ ਗਏ ਅੱਜ ਜਲਦੀ। ਆਹ ਲਓ ਜੀ, ਆਹ ਆਪਣਾ ਕਾਊਂਟਰ ਆ, ਇੱਥੇ ਬਹਿ ਕੇ ਆਪਾਂ ਕਰਦੇ ਹਾਂ ਕੰਮ, ਰਜਿਸਟਰੀਆਂ ਰਜਿਸਟਰੀਆਂ ਲਿਖਦੇ ਹਾਂ। ਚਾਰਜਰ ਲੱਗਿਆ ਪਿਆ, ਬੈਗ 'ਚ ਪਾ ਲਈਏ, ਨਹੀਂ ਭੁੱਲ ਜਾਂਗੇ। ਉਹ ਬੈਗ ਆਪਣਾ ਪਿਆ। ਮੱਛਰ ਮਾਰੂ ਬੱਲਬ, ਚਾਨਣ ਕਰੂ। ਆਹ ਦੇਖੋ, ਫਰਸ਼ ਵਧੀਆ ਲੱਗਿਆ ਹੋਇਆ। ਆਪਣੀਆਂ ਟੋਪੀਆਂ ਸ਼ੋਪੀਆਂ ਪਈਆਂ ਨੇ। ਲਓ ਜੀ, ਦੁਕਾਨ ਸੱਚ ਆਪਾਂ ਵਧਾਤੀ। ਹਜੇ ਬਾਜ਼ਾਰ 'ਚ ਥੋੜ੍ਹਾ ਜਿਹਾ ਕੰਮ ਆ। ਸਨੀ ਨੂੰ ਉੱਧਰ, ਸਨੀ ਸਟਾਮ ਵਾਲਾ, ਉਹਨੂੰ ਫਰਦਾਂ ਫੁਰਦਾਂ ਹੀ ਫੜਾਉਣੀਆਂ ਨੇ, ਫੇਰ ਆਪਾਂ ਚੱਲਦੇ ਹਾਂ। ਲਓ ਜੀ, ਟੋਪੀਆਂ ਟੋਪੀਆਂ ਆਪਾਂ ਚਾੜ੍ਹਦੇ ਹਾਂ ਕਿਉਂਕਿ ਠੰਡ ਬਹੁਤ ਜ਼ਿਆਦਾ ਆ। ਠੰਡ ਬਹੁਤ ਜ਼ਿਆਦਾ ਆ ਬਈ, ਸੁੱਕੀ ਠੰਡ ਪੈ ਰਹੀ ਆ ਪੂਰੀ ਜ਼ਿਆਦਾ। ਚਲੋ ਆਪਾਂ ਹੁਣ ਚੱਲਦੇ ਹਾਂ ਪਿੰਡ, ਮਿਲਾਂਗੇ ਤੁਹਾਨੂੰ। ਲਓ ਜੀ, ਘਰ ਮੇ ਆ ਗਏ। ਓਏ ਮੋਟਰਸਾਈਕਲ ਲਾ ਦਈਏ ਹੁਣ ਅੰਦਰ।
ਲਓ ਜੀ, ਆ ਗਏ ਘਰੇ। ਕਰ ਲਓ ਸਮਾਨ।